ਸਪਾ ਸੈਂਟਰ ਦੀ ਆੜ ਦੇ ਵਿੱਚ ਚੱਲ ਰਿਹਾ ਸੀ ਦੇਹ ਵਪਾਰ ਦਾ ਧੰਦਾ। ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਸਪਾ ਸੈਂਟਰ ਦੇ ਵਿੱਚ ਲੜਕੀਆਂ ਤੋਂ ਜ਼ਬਰਦਸਤੀ ਧੱਕੇ ਦੇ ਨਾਲ ਗਲਤ ਕੰਮ ਕਰਵਾਏ ਜਾਂਦੇ ਸੀ। ਤਾਂ ਜਿਸ ਦੀ ਸੂਚਨਾ ਪੁਲਿਸ ਨੂੰ ਮਿਲੀ, ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਜਦੋਂ ਰੇਡ ਕੀਤੀ ਤਾਂ ਅੰਦਰ ਜਾ ਕੇ ਦੇਖਿਆ, ਸਭ ਹੱਕੇ ਬੱਕੇ ਰਹਿ ਗਏ। ਤਾਂ ਉਹਨਾਂ ਲੜਕੀਆਂ ਨੂੰ ਇਸ ਸਪਾ ਸੈਂਟਰ ਦੇ ਵਿੱਚੋਂ ਬਾਹਰ ਕੱਢਿਆ ਗਿਆ, ਇਹਨਾਂ ਦੇ ਜਾਲ ਦੇ ਵਿੱਚੋਂ ਛੁਡਵਾਇਆ ਗਿਆ। ਤਾਂ ਪਾਣੀਪਤ ਦਾ ਰਹਿਣ ਵਾਲਾ ਮਾਲਕ ਦੱਸਿਆ ਜਾ ਰਿਹਾ ਇਸ ਸਪਾ ਸੈਂਟਰ ਦਾ, ਤਾਂ ਪਾਣੀਪਤ ਦਾ ਰਹਿਣ ਵਾਲਾ ਸੀ। ਸਪਾ ਸੈਂਟਰ ਸੰਗਰੂਰ ਦੇ ਵਿੱਚ ਚਲਾਇਆ ਜਾ ਰਿਹਾ ਸੀ। ਸਪਾ ਸੈਂਟਰ ਦੀ ਆੜ ਦੇ ਵਿੱਚ ਗੋਰਖ ਧੰਦਾ ਕੀਤਾ ਜਾ ਰਿਹਾ ਸੀ, ਤੇ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ। ਲੜਕੀਆਂ ਨੂੰ ਵੀ ਉਹਨਾਂ ਦੇ ਜਾਲ ਦੇ ਵਿੱਚੋਂ ਫਸਾਇਆ, ਜੋ ਫਸਾਇਆ ਗਿਆ ਸੀ ਉਸ ਨੂੰ ਬਾਹਰ ਕਢਵਾ ਲਿਆ ਗਿਆ। ਲੜਕੀਆਂ ਦੇ ਵੱਲੋਂ ਬਿਆਨ ਦਿੱਤੇ ਗਏ ਕਿ ਸਾਡੇ ਤੋਂ ਧੱਕੇ ਦੇ ਨਾਲ ਇਸ ਤਰੀਕੇ ਦੇ ਕੰਮ ਕਰਵਾਏ ਜਾਂਦੇ ਸੀ, ਗਲਤ ਕੰਮ ਕਰਵਾਏ ਜਾਂਦੇ ਸੀ। ਤਾਂ ਇਸ ਬਾਬਤ ਪੂਰੀ ਜਾਣਕਾਰੀ ਜਿਹੜੀ ਆ ਇੰਸਪੈਕਟਰ ਮਨਪ੍ਰੀਤ ਸਿੰਘ ਦੇ ਵੱਲੋਂ ਦਿੱਤੀ ਗਈ ਆ ਜਾਣਕਾਰੀ। ਤਾਂ ਕੀ ਕੁਝ ਕਹਿ ਰਹੇ ਨੇ, ਕਿਸ ਤਰੀਕੇ ਦੇ ਨਾਲ ਰੇਡ ਕੀਤੀ ਆ, ਕੌਣ-ਕੌਣ ਗ੍ਰਿਫਤਾਰ ਕੀਤਾ, ਕਿਹੜੀ ਧਾਰਾ ਦੇ ਤਹਿਤ ਗ੍ਰਿਫਤਾਰੀ ਹੋਈ ਆ, ਪੂਰੀ ਗੱਲਬਾਤ ਸੁਣਾਉਂਦੇ ਹਾਂ।
ਜਿਹੜਾ ਸਪਾ ਸੈਂਟਰ ਤੇ ਰੇਡ ਹੋਈ ਸੀ, ਕਿੰਨੇ ਬੰਦੇ ਅਰੈਸਟ ਹੋਏ ਨੇ, ਕਿੰਨੇ ਦਾ ਮੁਕੱਦਮਾ ਮਾਮਲਾ ਦਰਜ ਕੀਤਾ ਗਿਆ?
ਜੀ, ਅਸੀਂ ਮੁਕੱਦਮਾ ਨੰਬਰ ਇੱਕ ਸੌ ਸਤਾਰਾਂ ਦਸ ਛੇ ਦੋ ਹਜ਼ਾਰ ਪੱਚੀ ਨੂੰ ਕੱਲ੍ਹ ਦਰਜ ਕੀਤਾ ਜੀ। ਇਹ ਇਹਦੇ 'ਚ ਅਸੀਂ ਮੋਰਲ ਟ੍ਰੈਫਿਕ ਐਕਟ ਤਿੰਨ ਅਤੇ ਮੋਰਲ ਟ੍ਰੈਫਿਕ ਐਕਟ ਪੰਜ ਲਾਇਆ ਜੀ। ਇਹਦੇ 'ਚ ਅਸੀਂ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਨ੍ਹਾਂ 'ਚੋਂ ਇੱਕ ਅਮਿਤ ਕੁਮਾਰ ਆ ਜਿਹੜਾ ਮਾਲਕ ਆ ਜੀ ਅਤੇ ਜਿਹੜਾ ਪਾਣੀਪਤ ਦਾ ਰਹਿਣ ਵਾਲਾ, ਅਤੇ ਇੱਕ ਇਹਦਾ ਅੱਗੇ ਰੱਖਿਆ ਸੀਗਾ ਮੈਨੇਜਰ ਜੀ ਦੀਪ, ਦੀਪ ਪੁੱਤਰ ਸੁਰੇਸ਼, ਇਹ ਵੀ ਕਰਨਾਲ ਹਰਿਆਣਾ ਦਾ ਰਹਿਣ ਵਾਲਾ। ਇਹ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਅਤੇ ਜਿਹੜੇ ਮੈਨੇਜਰ ਦੀ ਕੱਲ੍ਹ ਅਰੈਸਟ ਹੋਈ ਹੈ ਜੀ ਇਹਦੇ 'ਚ।
ਤੇ ਮਾਲਕ ਦੀ ਅਰੈਸਟ ਵਾਲੀ ਬਾਕੀ ਹੈ ਜੀ?
ਮਾਲਕ ਦੀ ਅਰੈਸਟ ਬਾਕੀ ਹੈ।
ਕਿਸ ਤਰ੍ਹਾਂ ਦਾ ਉੱਥੇ ਧੰਦਾ ਕਰਦੇ ਸੀ ਜੇ ਕਿ ਕੋਈ ਰੂਮ ਪ੍ਰੋਵਾਈਡ ਕਰਾਉਂਦੇ ਸੀ ਜਾਂ ਕੋਈ ਉਹ ਕਰਦੇ ਸੀ ਜੀ?
ਸਾਨੂੰ ਮੁਖਬਰੀ ਮਿਲੀ ਸੀ ਕਿ ਜਿਹੜੇ ਇਹ ਇਹਨਾਂ ਨੇ ਫੇਰੀ ਟੇਲਜ਼ ਨਾਂ ਦਾ ਇੱਕ ਸਪਾ ਸੈਂਟਰ ਖੋਲ੍ਹਿਆ ਹੋਇਆ ਅਤੇ ਸਪਾ ਸੈਂਟਰ ਦੀ ਆੜ 'ਚ ਜਿਹੜੀਆਂ ਗਰੀਬ ਲਾਚਾਰ ਲੜਕੀਆਂ ਨੇ ਜਾਂ ਔਰਤਾਂ ਨੇ, ਉਹਨਾਂ ਨੂੰ ਆਪਦੇ ਦਫ਼ਤਰ ਬੁਲਾਉਂਦੇ ਅਤੇ ਇਹਨਾਂ ਤੋਂ ਸਪਾ ਕਰਵਾਉਣ ਆਉਂਦੇ ਲੜਕੇ ਜਾਂ ਲੜਕੀਆਂ ਲੜਕੇ ਜਾਂ ਮਰਦਾਂ ਦੇ ਸਾਹਮਣੇ ਇਹਨਾਂ ਨੂੰ ਪੇਸ਼ ਕਰਕੇ ਅਤੇ ਉਹਨਾਂ ਨਾਲ ਦੇਹ ਵਪਾਰ ਦਾ ਧੰਦਾ ਚਲਾਇਆ ਜਾਂਦਾ ਜੀ ਇਹਨਾਂ ਦਾ।
ਕੀ ਮੌਕੇ ਵਾਰਦਾਤ ਤੇ ਕੋਈ ਅਮ, ਫੜੇ ਵੀ ਗਏ ਨੇ ਜੀ, ਕੋਈ ਮੁੰਡੇ ਫੜੇ ਗਏ ਹੋਣ ਜਾਂ ਕੋਈ ਕੁੜੀਆਂ ਦੇ ਕੋਈ ਬਿਆਨ ਹੋਏ ਨੇ?
ਕੁੜੀਆਂ ਦੀਆਂ ਅਸੀਂ ਸਟੇਟਮੈਂਟਾਂ ਰਿਕਾਰਡ ਕੀਤੀਆਂ ਨੇ ਜੀ ਅਤੇ ਉਹਨਾਂ ਨੂੰ ਅਸੀਂ ਸਟੇਟਮੈਂਟਾਂ ਰਿਕਾਰਡ ਕਰਕੇ ਅਤੇ ਇਹਨਾਂ ਦੇ ਚੁੰਗਲ 'ਚੋਂ ਆਜ਼ਾਦ ਕਰਾ ਕੇ ਅਤੇ ਵਾਪਸ ਉਹਨਾਂ ਦੇ ਪਰਿਵਾਰਾਂ ਨੂੰ ਭੇਜ ਦਿੱਤਾ।
ਇਹ ਜਿਹੜੇ ਲੜਕੀਆਂ ਸੀ ਜੀ, ਕਿ ਉਹਨਾਂ ਪੈਸੇ ਝਾਂਸਾ ਦਿੰਦੇ ਸੀ ਜਾਂ ਉਹਨਾਂ ਕੋਈ ਬਲੈਕਮੇਲ ਕਰਦੇ ਜਾਂ ਕੋਈ ਜਬਰੀ ਕੰਮ ਕਰਾਉਂਦੇ ਸੀ?
ਇਹਦੀ ਤਫਤੀਸ਼ ਚੱਲ ਰਹੀ ਹੈ ਜੀ, ਜਿਹੜੀ ਕੋਈ ਵੀ ਗੱਲ ਸਾਹਮਣੇ ਆਏਗੀ ਉਹਦੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਸੁਣਿਆ, ਇੰਸਪੈਕਟਰ ਮਨਪ੍ਰੀਤ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਗੁਰ ਜੋ ਕਿ ਸਪਾ ਸੈਂਟਰ ਚੱਲ ਰਿਹਾ ਸੀ, ਜਿਸ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਹੋ ਰਿਹਾ ਸੀ, ਤਾਂ ਦੇਹ ਵਪਾਰ ਦਾ ਧੰਦਾ ਕਰਨ ਵਾਲੀਆਂ ਔਰਤਾਂ ਨੂੰ ਵੀ ਕਾਬੂ ਕੀਤਾ ਤੇ ਇਸ ਸਪਾ ਸੈਂਟਰ ਦਾ ਮੈਨੇਜਰ ਜੋ ਸੀ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਮਾਲਕ ਪਾਣੀਪਤ ਦਾ ਆ, ਤਾਂ ਹੋਰ ਵੀ ਟਰੇਸ ਕੀਤਾ ਜਾ ਰਿਹਾ ਕਿ ਆਖਰ ਕੌਣ-ਕੌਣ ਇਸ ਸਪਾ ਸੈਂਟਰ ਦੇ ਵਿੱਚ ਭਾਗੀਦਾਰੀ ਸੀ, ਹਿੱਸੇਦਾਰੀ ਸੀ ਕਿਸ ਦੀ, ਤਾਂ ਕੌਣ-ਕੌਣ ਇਸ ਸਪਾ ਸੈਂਟਰ ਨੂੰ ਚਲਾ ਰਿਹਾ ਸੀ। ਤਾਂ ਸਪਾ ਸੈਂਟਰ ਦੀ ਆੜ ਦੇ ਵਿੱਚ ਇਹ ਕੰਮ ਚੱਲ ਰਿਹਾ ਸੀ। ਇਸ ਤੋਂ ਪਹਿਲਾਂ ਪਟਿਆਲਾ ਦੇ ਵਿੱਚ ਵੀ ਸੀਆਈਏ ਸਟਾਫ ਦੇ ਵੱਲੋਂ ਰੇਡ ਕੀਤੀ ਗਈ ਸੀ। ਅਰਬਨ ਸਟੇਟ ਫੇਸ ਵਨ ਦੇ ਵਿੱਚ ਚੱਲ ਰਹੇ ਸਪਾ ਸੈਂਟਰ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਚੱਲ ਰਹੇ ਸਪਾ ਸੈਂਟਰ ਦੇ ਵਿੱਚ ਵੀ ਰੇਡ ਕੀਤੀ ਸੀ, ਉੱਥੇ ਵੀ ਅਜਿਹਾ ਹੀ ਕੁਝ ਚੱਲ ਰਿਹਾ ਸੀ। ਤਾਂ ਸਪਾ ਸੈਂਟਰ, ਮਸਾਜ ਸੈਂਟਰ ਬਾਹਰ ਹੁੰਦੇ ਨੇ ਲਿਖੇ, massage centre, spa centre, relief ਦੇਵਾਂਗੇ, ਇਹ ਹੋਊਗਾ, ਪਰ ਅੰਦਰ ਜਾਂਦੇ ਆ ਜਦੋਂ, ਅੰਦਰ ਜਾ ਕੇ ਫਿਰ ਉੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੁੰਦਾ। ਤਾਂ ਪੁਲਿਸ ਨੂੰ ਸੂਚਨਾ ਮਿਲਦੀ ਆ, ਪੁਲਿਸ ਦੇ ਵੱਲੋਂ ਰੇਡ ਕਰਕੇ ਮੈਨੇਜਰ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਇਸ ਸਪਾ ਸੈਂਟਰ ਨੂੰ ਹੁਣ ਤਾਲਾ ਲੱਗ ਚੁੱਕਿਆ। ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਘੱਟ ਸਮਿਆਂ ਦੇ ਵਿੱਚ ਵੱਧ ਪੈਸਾ ਕਮਾਉਣ ਦੀ ਲਾਲਸਾ ਪੈਦਾ ਕਰ ਲੈਂਦੇ ਨੇ, ਪਰ ਆਖਰਕਾਰ ਫਿਰ ਉਹੀ ਗੱਲ ਹੋ ਜਾਂਦੀ ਆ ਕਿ ਲਾਲਚ ਬੁਰੀ ਬਲਾ ਹੁੰਦੀ ਆ। ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚ ਗਏ, ਸਪਾ ਸੈਂਟਰ ਵੀ ਬੰਦ ਹੋ ਗਿਆ। ਜੇਕਰ ਕੱਲਾ ਸਪਾ ਸੈਂਟਰ ਨੂੰ ਮਸਾਜ ਸੈਂਟਰ ਹੀ ਰੱਖਦੇ ਤਾਂ ਸ਼ਾਇਦ ਚੱਲੀ ਜਾਂਦਾ, ਪਰ ਉਸ ਨੂੰ ਦੇਹ ਵਪਾਰ ਦਾ ਅੱਡਾ ਬਣਾ ਲਿਆ ਸੀ, ਇਸ ਕਰਕੇ ਹੁਣ ਉਹ।